It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ bolly holly baba channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਸੋਸ਼ਲ ਮੀਡੀਆ ਤੇ ਕਾਫੀ ਦਿਨਾਂ ਤੋਂ mukh mantri dhamak base ਵਾਲੇ ਵੀਰ ਦੀਆਂ ਵੀਡੀਓ ਬਹੁਤ ਜ਼ਿਆਦਾ ਵਾਇਰਲ ਚੱਲ ਰਹੀਆਂ। ਲੋਕ ਉਹਨਾਂ ਦੇ ਵੀਡੀਓ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ ਆ। ਉਹ ਉਹਨਾਂ ਦੇ ਬੋਲਣ ਦਾ ਤਰੀਕਾ ਕੁਝ ਇਸ ਤਰ੍ਹਾਂ ਦਾ ਜੋ ਲੋਕਾਂ ਨੂੰ ਬਹੁਤ ਐਂਟਰਟੇਨ ਕਰਦਾ, ਹਸਾਉਂਦਾ।
ਤੇ ਜਾਨ ਬਾਚੋਂ ਕਰਾ ਕਦਾ ਦਰ ਫੁੱਟ ਦੇ ਬਣਾ ਕੇ ਹਮ ਢੇਰ ਖੜਤੇ ਢਾਬ ਵਿੱਚ ਗਰੋਂ ਕਰਾ ਕਦਾ।
ਪਰ ਇਸੇ ਦੇ ਚੱਲਦੇ ਉਹਨਾਂ ਨੇ ਕੁਝ ਇਸ ਤਰ੍ਹਾਂ ਦੀਆਂ ਵੀਡੀਓ ਵੀ ਉਹਨਾਂ ਤੋਂ ਬਣ ਗਈਆਂ ਜਿਸ ਕਰਕੇ ਉਹਨਾਂ ਨੂੰ ਆਲੋਚਨਾਵਾਂ, ਕ੍ਰਿਟੀਸਾਈਜ਼ ਦਾ ਵੀ ਸਾਹਮਣਾ ਕਰਨਾ ਪਿਆ ਤੇ ਇਸੇ ਦੇ ਚੱਲਦੇ ਉਹ ਮਾਫੀ ਵੀ ਮੰਗ ਚੁੱਕੇ ਆ। ਪਰ ਦੋਸਤੋ, ਇੱਥੇ ਕੁਝ ਰਲੀ ਮਿਲੀ ਪ੍ਰਤੀਕਿਰਿਆ ਲੋਕਾਂ ਦੀ ਦੇਖਣ ਨੂੰ ਮਿਲ ਰਹੀ ਆ, ਕਿਉਂਕਿ ਕੁਝ ਲੋਕ ਉਹਨਾਂ ਦੀ ਆਲੋਚਨਾ ਕਰ ਰਹੇ ਤੇ ਬਹੁਤ ਸਾਰੇ ਲੋਕ ਉਹਨਾਂ ਦੀ ਸਪੋਰਟ ਵਿੱਚ ਵੀ ਆ ਰਹੇ। ਤੇ ਅੱਜ ਮੇਰਾ ਵੀਰ ਇੱਕ ਬਹੁਤ ਹੀ ਵਧੀਆ ਜਿਹੜਾ ਸਿੰਗਰ ਹੈ ਜਸਕਰਨ ਸੰਧੂ, ਉਹਨਾਂ ਨੇ mukh mantri dhamak base ਵਾਲੇ ਬਾਈ ਦੀ ਸਪੋਰਟ ਵਿੱਚ ਇੱਕ ਵੀਡੀਓ ਪਾਈ ਆ। ਸੋ ਆਓ ਆਪਾਂ ਉਹਨਾਂ ਦਾ ਗੀਤ ਸੁਣਦੇ ਹਾਂ ਜੋ ਕਿ ਉਹਨਾਂ ਨੇ ਧਮਕ ਬੇਸ ਵਾਲੇ mukh mantri ਦੀ ਸਪੋਰਟ ਵਿੱਚ ਗਾਇਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਹੈ ਜਸਕਰਨ ਸੰਧੂ ਤੇ ਮੈਂ ਆਪਣੇ ਧਮਕ ਵਾਲੇ ਮੁੱਖ ਮੰਤਰੀ ਦੇ ਹੱਕ 'ਚ ਕੁਝ ਲਿਖਿਆ ਵਾ ਜੀ, ਕਿਉਂਕਿ ਮੇਰੀ ਕੰਡੀਸ਼ਨ ਵੀ ਉੱਦਾਂ ਦੀ ਆ ਸੇਮ ਤੇ ਉਹਦਾ ਦੁੱਖ ਮੈਂ ਸਮਝ ਸਕਦਾ ਵਾਂ। ਤੇ ਦੋ ਤਿੰਨ ਲਾਈਨਾਂ ਲਿਖੀਆਂ ਨੇ, ਜੇ ਵਧੀਆ ਲੱਗੀਆਂ ਤੇ ਸ਼ੇਅਰ ਜ਼ਰੂਰ ਕਰਿਓ ਜੀ। ਹੂੰ ਉਹ ਮੁੰਡਾ ਮਿਡਲ ਕਲਾਸ ਪਰਿਵਾਰ ਦਾ, ਕੁੜੇ ਦਿਲਾਂ ਤੇ ਨਿਸ਼ਾਨੇ ਸਿੱਧੇ ਮਾਰਦਾ। ਮਾੜੇ ਬੰਦੇ ਦੀ ਚੜ੍ਹਾਈ ਕਿੱਥੇ ਜਰਦੇ, ਤਾਂ ਵੀ ਹੇਟਰਾਂ ਦੇ ਸੀਨੇ ਜਾਵੇ ਠਾਰਦਾ। ਓਏ ਉੱਡਦਾ ਬੜਕ ਮਾਰ ਕੇ, ਓ ਵੈਰੀਆਂ ਦੀ ਹਿੱਕ ਬਿੱਲੋ ਸਾੜ ਸਾੜ ਕੇ ਨੀ ਮੁੰਡਾ ਸੁੱਟਦਾ ਏ ਬੇਸਾਂ ਪਾੜ ਕੇ। ਓ ਵੈਰੀਆਂ ਦੀ ਹਿੱਕ ਬਿੱਲੋ ਸਾੜ ਸਾੜ ਕੇ ਨੀ ਮੁੰਡਾ ਸੁੱਟਦਾ ਏ ਬੇਸਾਂ ਪਾੜ ਕੇ। ਉਹ ਸਿੱਧਾ ਸਾਦਾ ਜਾਂ ਸ਼ਰੀਫ ਰਣਬੀਰ ਨੀ, ਉਹਨੂੰ ਕਰਦਾ ਸਪੋਰਟ ਵਾਂਗ ਵੀਰ ਨੀ। ਕੱਚੇ ਕੋਠਿਆਂ ਵਾਲਾ ਵੀ ਹੁਣ ਗਾਊਗਾ, ਹੁਣ ਦਊਗਾ ਗਰੀਬੀ ਰੱਬ ਚੀਰ ਨੀ। ਅੱਖਾਂ ਨਾਲ ਫੈਰ ਮਾਰਤੇ, ਓ ਵੈਰੀਆਂ ਦੀ ਹਿੱਕ ਬਿੱਲੋ ਸਾੜ ਸਾੜ ਕੇ ਨੀ ਮੁੰਡਾ ਸੁੱਟਦਾ ਏ ਬੇਸਾਂ ਪਾੜ ਕੇ। ਓ ਵੈਰੀਆਂ ਦੀ ਹਿੱਕ ਬਿੱਲੋ ਸਾੜ ਸਾੜ ਕੇ ਨੀ ਮੁੰਡਾ ਸੁੱਟਦਾ ਏ ਬੇਸਾਂ ਪਾੜ ਕੇ। ਉਹ ਕਰਨ ਸੰਧੂਆ ਫਿਰੋਜ਼ਪੁਰ ਵਾਲਿਆ, ਸੱਚ ਲਿਖਿਆ ਤੇ ਸੱਚ ਸਦਾ ਬੋਲਿਆ। ਲੱਖ ਦੇਖਦਾ ਗਰੀਬੀ ਚੱਲ ਕੋਈ ਨਾ, ਨਾ ਹੀ ਦੇਖ ਕੇ ਹਾਲਾਤ ਮਾੜੇ ਡੋਲਿਆ। ਹੋ ਕਈ ਉਸਤਾਦ ਚਾਰ ਤੇ, ਓ ਵੈਰੀਆਂ ਦੀ ਹਿੱਕ ਬਿੱਲੋ ਸਾੜ ਸਾੜ ਕੇ ਨੀ ਮੁੰਡਾ ਸੁੱਟਦਾ ਏ ਬੇਸਾਂ ਪਾੜ ਕੇ। ਓ ਵੈਰੀਆਂ ਦੀ ਹਿੱਕ ਬਿੱਲੋ ਸਾੜ ਸਾੜ ਕੇ ਨੀ ਮੁੰਡਾ ਸੁੱਟਦਾ ਏ ਬੇਸਾਂ ਪਾੜ ਕੇ।
ਸੋ ਦੋਸਤੋ, ਜਿਵੇਂ ਤੁਸੀਂ ਬਾਈ ਜਸਕਰਨ ਸੰਧੂ ਦਾ Song ਸੁਣਿਆ ਜਿਸ ਵਿੱਚ ਉਹਨਾਂ ਨੇ ਮੁੱਖ ਮੰਤਰੀ ਦੀ ਸਪੋਰਟ ਕੀਤੀ ਆ, ਤੇ ਮੈਨੂੰ ਲੱਗਦਾ ਕਿ ਉਹਨਾਂ ਨੇ ਕਾਫੀ ਹੱਦ ਤੱਕ ਮੁੱਖ ਮੰਤਰੀ ਦੇ ਇਸ ਗਾਣੇ ਰਾਹੀਂ ਹਾਲ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਦੋਸਤੋ, ਤੁਹਾਨੂੰ ਜੇ ਗੀਤ ਵਧੀਆ ਲੱਗਿਆ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਤੁਸੀਂ ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਗੀਤ ਕਿਵੇਂ ਲੱਗਿਆ ਤੇ ਤੁਸੀਂ mukh mantri dhamak base ਵਾਲੇ ਦੀ ਸਪੋਰਟ ਕਰਦੇ ਹੋ ਜਾਂ ਕਿ ਤੁਸੀਂ ਸੋਚਦੇ ਹੋ ਕਿ ਉਹ ਗਲਤ ਵੀਡੀਓ ਬਣਾ ਰਿਹਾ ਜਾਂ ਉਸ ਨੂੰ ਵੀਡੀਓ ਨਹੀਂ ਬਣਾਉਣੀਆਂ ਚਾਹੀਦੀਆਂ।
ਸੋ ਦੋਸਤੋ, ਤੁਸੀਂ ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜਰੂਰ ਸ਼ੇਅਰ ਕਰਿਓ ਤਾਂ ਜੋ ਉਹ ਵੀ ਬਾਈ ਧਮਕ ਬੇਸ ਵਾਲੇ ਮੁੱਖ ਮੰਤਰੀ ਬਾਰੇ ਜਾਣ ਸਕਣ। ਤੇ ਦੋਸਤੋ, ਅੰਤ ਵਿੱਚ ਮੈਂ ਤੁਹਾਨੂੰ ਫਰਮਾਇਸ਼ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਜੀ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਲਈ ਅੱਗੇ ਵੀ ਲੈ ਕੇ ਆਉਂਦਾ ਰਹੂੰਗਾ। ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਪਲੀਜ਼ ਜਰੂਰ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਜੀ, ਇੰਨੇ ਸ਼ਬਦ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।
ਬੇਸ ਬਣੇ ਜਿਹੜੀ ਐ ਧਮਕ ਜੀ ਬਣੇ ਕੇ ਬਾਬਾ ਜੀ।
ਕੀ ਕਰਦੀ ਬੇਸ ਕਿੱਦਾਂ?